ਹਾਂ ਵੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਵੀਰ ਕੋਲੇ ਪਹੁੰਚੇ ਸੀ ਕਿਸੇ ਕੋਲੇ ਤੇ ਦਿਖਾਉਣੇ ਆ ਸਾਨੂੰ ਆਪਾਂ ਉਹਦਾ ਸੰਤਾਲੀ ਇੰਚ ਤੋਂ ਪਲੱਸ ਬੱਕਰਾ ਹੈਗਾ ਵੀਰ ਦਾ। ਤੇ ਵੀਡੀਓ ਨਾਲ ਬਣੇ ਰਹੋ ਐਂਡ ਤਾਈਂ। ਜਿਹੜੇ ਵੀਰ ਨਵੇਂ ਆ ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ ਤੇ YouTube channel ਨੂੰ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ।
ਇੱਕ ਆਹ ਪੱਠ ਹੈਗੀ ਬਾਈ ਕੋਲੇ, ਬਰੀਡ ਦਿਖਾ ਰਹੇ ਆ ਸਿਰਫ ਤੁਹਾਨੂੰ ਆਪਾਂ, ਸੇਲ ਨਹੀਂ ਹੈਗੀ ਇਹ ਪੱਠ, ਘਰੇ ਰੱਖੀ ਹੋਈ ਹੈ ਬਾਈ ਨੇ। ਦੇਖ ਸਕਦੇ ਹੋ ਨੱਕ ਮੂੰਹ ਪੱਠ ਦਾ, ਕੰਨਾਂ ਦੀ ਲੰਬਾਈ ਦੇਖ ਸਕਦੇ ਹੋ। ਤਿੰਨ ਤਿੰਨ ਮਹੀਨਿਆਂ ਦੇ ਬੱਚੇ ਆ ਇਹ, ਠੀਕ ਆ। ਨੱਕ ਮੂੰਹ ਦੇਖ ਸਕਦੇ ਹੋ, ਕੰਨਾਂ ਕੁੰਨਾਂ ਦੀ ਲੰਬਾਈ ਬਹੁਤ ਹੈਗੀ ਬੱਚਿਆਂ ਦੀ, ਠੀਕ ਆ। ਹੱਡਾਂ ਪੈਰਾਂ ਦੇ ਵੀ ਪੂਰੇ ਨਰੋਏ ਆ ਬੱਚੇ। ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਬਾਈ ਨਾਲ ਫੋਨ ਤੇ ਰਾਬਤਾ ਕਰਕੇ ਤੁਸੀਂ ਲੈ ਸਕਦੇ ਹੋ। ਦੇਖ ਸਕਦੇ ਹੋ ਬਹੁਤ ਚੰਗੇ ਆ ਨੱਕ ਮੂੰਹ ਦੇ, ਚਿੱਟੀਆਂ ਅੱਖਾਂ ਦੇ ਵਿੱਚ ਆ ਦੋਨੇ, ਠੀਕ ਆ। ਦੇਖ ਸਕਦੇ ਹੋ ਕੰਨਾਂ ਦੀ ਲੰਬਾਈ ਲੰਬੂਈ ਚੜਾਈ ਚੜੂਈ ਫੁੱਲ ਆ ਬਾਈ। ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਉਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਫੋਨ ਤੇ ਤੇ ਲੈ ਸਕਦੇ ਹੋ, ਠੀਕ ਆ। ਹਾਂ ਵੀ ਦੋਸਤੋ, ਅੱਜ ਆਪਾਂ ਪਿੰਡ ਪਹੁੰਚੇ ਹਾਂ ਬਣ ਵਾਲਾ ਤੇ ਬਿਲਕੁਲ ਡੱਬ ਵਾਲੀ ਬਾਦਲ ਲੰਬੀ ਦੇ ਨੇੜੇ ਆ ਪਿੰਡ, ਤੇ ਵੀਰ ਕੋਲੇ ਪਹੁੰਚੇ ਆਪਾਂ। ਤਾਂ ਦੇਖ ਸਕਦੇ ਹੋ ਤੁਸੀਂ ਬਾਈ ਕੋਲੇ ਸੰਤਾਲੀ ਇੰਚ ਦਾ ਬੱਕਰਾ, ਠੀਕ ਆ। ਜੋ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਬਾਈ ਹਰਵਿੰਦਰ ਦਾ ਬੱਕਰਾ ਦਿਖਾਇਆ ਸੀਗਾ ਡੱਬੂ ਬਾਗ ਮਲਕ ਵਾਲੀ ਬਲੱਡ ਲਾਈਨ ਦਾ, ਉਸ ਬੱਕਰੇ ਦਾ ਬੱਚਾ ਇਹ। ਸੰਤਾਲੀ ਇੰਚ ਤੋਂ ਪਲੱਸ ਇਹਦੀ ਹਾਈਟ ਆ ਬੱਕਰੇ ਦੀ। ਤੇ ਇੱਧਰ ਆਪਾਂ ਬਾਈ ਕੋਲੇ ਆਏ ਸੀਗੇ ਵੀਡੀਓ ਬਣਾਉਣ, ਤੇ ਬਾਈ ਕੋਲੇ ਦੋ ਤਿੰਨ ਜਾਨਵਰ ਸੇਲ ਦੇ ਲਈ ਆ, ਤੁਹਾਨੂੰ ਆਪਾਂ ਉਹ ਵੀ ਦਿਖਾਉਣੇ ਆ ਵੀਡੀਓ ਦੇ ਵਿੱਚ, ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਵੀਰ ਨਵੇਂ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ। ਤਾਂ ਆਪਾਂ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਲਿਆਉਂਦੇ ਰਹਿੰਦੇ ਆ, ਚੰਗੀ ਬਲੱਡ ਲਾਈਨ ਦੇ ਜਾਨਵਰ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਵੀਡੀਓ ਦੇ ਵਿੱਚ ਆਪਾਂ। ਤੇ ਅੱਜ ਬਾਈ ਕੋਲੇ ਦੋ ਬੱਕਰੇ ਵਿਕਾਊ ਆ। ਇੱਕ ਤਾਂ ਬੱਕਰਾ ਸਾਹਮਣੇ ਖੜਾ ਜਿਹੜਾ ਤੁਸੀਂ ਦੇਖ ਰਹੇ ਹੋ, ਇਸੇ ਬੱਕਰੇ ਦਾ ਬੱਚਾ ਇਹ, ਠੀਕ ਆ। ਛੇ ਦੰਦ ਹੋ ਚੁੱਕਿਆ, ਬਿਆਲੀ ਇੰਚ ਤੋਂ ਹਾਈਟ ਪਲੱਸ ਹੈ ਇਹਦੀ। ਤਾਂ ਇਹ ਬੱਕਰਾ ਸੇਲ ਦੇ ਲਈ ਆ, ਜੇ ਕੋਈ ਮੇਰਾ ਵੀਰ ਬਰੀਡਿੰਗ ਵਾਸਤੇ ਲੈਣਾ ਚਾਹੁੰਦਾ, ਬੱਕਰਾ ਬਹੁਤ ਵਧੀਆ ਹੈਗਾ। ਤੇ ਤਕਰੀਬਨ ਬਾਈ ਤਿੰਨ ਸਾਢੇ ਤਿੰਨ ਸਾਲ ਤੋਂ ਬੱਕਰੀਆਂ ਦੇ ਉੱਪਰ ਕੰਮ ਕਰ ਰਿਹਾ ਹੈਗਾ ਬਰੀਡਿੰਗ ਦੇ ਉੱਪਰ, ਤੇ ਬਹੁਤ ਸੋਹਣੇ ਬਾਈ ਨੇ ਸ਼ੌਂਕ ਨਾਲ ਜਾਨਵਰ ਪਾਲੇ ਹੋਏ ਆ। ਤਾਂ ਤਕਰੀਬਨ ਬਾਈ ਕੋਲੇ ਦਸ ਪੰਦਰਾਂ ਜਾਨਵਰ ਆ ਕੁੱਲ ਹੀ, ਠੀਕ ਆ। ਤੇ ਜਿੰਨੇ ਵੀ ਜਾਨਵਰ ਰੱਖੇ ਹੋਏ ਆ ਪੂਰੇ ਟੌਪ ਕੁਆਲਿਟੀ ਦੇ ਰੱਖੇ ਹੋਏ ਆ। ਪੱਠਾਂ ਪੁੱਠਾਂ ਵੀ ਤੁਹਾਨੂੰ ਦਿਖਾਉਣੇ ਆ ਬਾਈ ਕੋਲੇ ਚੰਗੀਆਂ ਚੰਗੀਆਂ। ਤੇ ਪੱਠਾਂ ਦੇ ਵਿੱਚੋਂ ਕੋਈ ਸੇਲ ਨਹੀਂ ਹੈਗੀ, ਉਹ ਪਹਿਲਾਂ ਦੱਸ ਦਿੰਦੇ ਆਪਾਂ। ਸਿਰਫ ਬੱਚੇ ਦੋ ਤਿੰਨ ਜਾਂ ਬੱਕਰੇ ਸੇਲ ਆ ਗਏ ਦੋ ਤਿੰਨ, ਤਾਂ ਉਹ ਤੁਸੀਂ ਬਾਈ ਤੋਂ ਲੈ ਸਕਦੇ ਹੋ। ਕੰਟੈਕਟ ਨੰਬਰ ਤੁਹਾਨੂੰ ਦੇਵਾਂਗੇ, ਬਾਈ ਨਾਲ ਗੱਲਬਾਤ ਵੀ ਕਰਾਉਣੀ ਆ ਤੁਹਾਡੀ। ਤੇ ਪਹਿਲਾਂ ਤਾਂ ਬਾਈ ਤੁਹਾਡਾ ਨਾਮ ਦੱਸੋ ਜੀ।
ਹਾਂ, ਸੁਖਜਿੰਦਰ ਸਿੰਘ।
ਬਾਈ ਦਾ ਨਾਮ ਸੁਖਜਿੰਦਰ ਸਿੰਘ ਆ ਤੇ ਪਿੰਡ ਬਣ ਵਾਲਾ ਹਨਾ ਜੀ ਤੁਹਾਡਾ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਬੱਚੇ ਦੀ ਕੀ ਡਿਟੇਲ ਆ?
ਇਹ ਜੀ ਛੇ ਦੰਦ ਲਾ ਗਿਆ ਜੀ ਨਵੇਂ, ਤੇ ਬਿਆਲੀ ਪਲੱਸ ਹਾਈਟ ਹੈ ਜੀ ਇਹਦੀ।
ਠੀਕ ਠੀਕ ਆ, ਠੀਕ ਆ। ਤੇ ਰੇਟ ਤਾਂ ਤੁਸੀਂ ਫੋਨ ਤੇ ਹੀ ਦੱਸ ਦੋਗੇ ਨਾ ਫਿਰ?
ਹਾਂ ਜੀ ਹਾਂ।
ਤੇ ਵੀਰ ਦਾ ਨੰਬਰ, ਤੁਸੀਂ ਨੰਬਰ ਬੋਲ ਦਿਓ ਬਾਈ ਜੀ।
ਨੰਬਰ ਬਾਹਠ ਅੱਠ ਸੌ ਤਰਤਾਲੀ ਵੀਹ ਦੋ ਸੌ ਉੱਨੀ।
ਠੀਕ ਆ, ਬਾਹਠ ਅੱਠ ਸੌ ਤਰਤਾਲੀ ਵੀਹ ਦੋ ਸੌ ਉੱਨੀ ਬਾਈ ਦਾ ਨੰਬਰ ਆ, ਠੀਕ ਆ।
ਹਾਂ ਜੀ।
ਤੇ ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਬੱਕਰੇ ਬਾਈ ਤੋਂ ਲੈ ਸਕਦੇ ਹੋ। ਦੋ ਬੱਕਰੇ ਵਿਕਾਊ ਆ, ਇੱਕ ਬੱਕਰਾ ਤੁਹਾਨੂੰ ਆਪਾਂ ਹੋਰ ਦਿਖਾਉਣੇ ਬਾਈ, ਦੂਸਰਾ ਹੀ ਫੜ ਲਈ।
ਦੇਖ ਸਕਦੇ ਹੋ ਨੱਕ ਮੂੰਹ ਦੇ ਬਹੁਤ ਚੰਗੇ ਬੱਚੇ ਆ। ਸਿੰਗੀ ਸੁੰਗੀ ਦੇਖ ਸਕਦੇ ਹੋ, ਬਿਲਕੁਲ ਗੋਲ ਸਿੰਗੀ, ਪਿਓਰ ਬੀਟਲ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਇੱਕ ਬੱਕਰਾ ਬਾਈ ਕੋਲੇ ਆ ਬਕਾਊ ਆ, ਠੀਕ ਆ। ਦੇਖ ਸਕਦੇ ਹੋ ਨੱਕ ਮੂੰਹ ਦਾ ਇਹ ਵੀ ਬਹੁਤ ਚੰਗਾ ਬੱਕਰਾ ਹੈਗਾ। ਤੇ ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਇਹਦੀ ਅਠੱਤੀ ਕੁ ਇੰਚ ਤੋਂ ਪਲੱਸ ਹੈਗੀ ਹਾਈਟ, ਠੀਕ ਆ। ਤੇ ਦੰਦ ਇਹ ਮੇਰੇ ਖਿਆਲ ਚ ਚੌਕ ਦੇ ਦੰਦ ਲਾ ਗਿਆ ਬਾਈ ਇਹ, ਠੀਕ ਆ। ਤੇ ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਬੱਕਰਾ ਲੈ ਸਕਦਾ। ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ ਟੈਸਟ ਟੁਸਟੀਕਲਾਂ ਦਾ ਇੱਕ ਨੰਬਰ ਆ ਬੱਕਰਾ ਬਰੀਡਿੰਗ ਵਾਸਤੇ। ਜਿਹੜਾ ਕੋਈ ਮੇਰਾ ਵੀਰ ਲੈਣਾ ਚਾਹੁੰਦਾ ਤਾਂ ਉਹ ਬਾਈ ਨਾਲ ਫੋਨ ਤੇ ਰਾਬਤਾ ਕਰਕੇ। ਆਹ ਬਾਈ ਦੇ ਵੱਡੇ ਬੱਕਰੇ ਦੀਆਂ ਪੱਠਾਂ ਹੈਗੀਆਂ, ਦੇਖ ਸਕਦੇ ਹੋ। ਆਹ ਪੱਠ ਖੀਰੀ ਆ ਹਜੇ। ਕਿੰਨੇ ਕੁ ਮਹੀਨਿਆਂ ਦੀ ਹੋਊਗੀ ਵੀਰੇ ਇਹ?
ਇਹ ਅੱਠ ਨੌ ਮਹੀਨਿਆਂ ਦੀ ਹੋਊਗੀ।
ਅੱਠ ਨੌ ਮਹੀਨਿਆਂ ਦੀ ਪੱਠ ਆ ਤੇ ਤਕਰੀਬਨ ਤੇਤੀ ਚੌਂਤੀ ਇੰਚ ਹਾਈਟ ਹੋਊਗੀ ਇਹਦੀ।
ਹੂੰ।
ਤੇ ਇੱਕ ਬਾਈ ਕੋਲੇ ਆਹ ਪੱਠ ਹੈਗੀ, ਚੌਕ ਦੇ ਦੰਦ ਲਾਏ ਜਾਣੇ, ਸੈਂਤੀ ਪਲੱਸ ਹਾਈਟ ਹੈ ਇਹਦੀ, ਠੀਕ ਆ। ਤਾਂ ਇਹ ਬੱਕਰੇ ਦਾ ਇਹਦਾ ਰਿਜ਼ਲਟ ਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਲੰਬੇ ਕੰਨਾਂ ਦੇ ਤੇ ਕੁੰਡੇ ਨੱਕਾਂ ਦੇ ਬੱਚੇ ਆਉਂਦੇ ਹੈਗੇ। ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਤੁਸੀਂ ਬੱਕਰੇ ਜ਼ਰੂਰ ਲਿਓ ਬਾਈ ਤੋਂ, ਚੰਗੀ ਬਰੀਡ ਦੇ ਆ ਤੇ ਵਧੀਆ ਤੁਹਾਨੂੰ ਗਾਂਹ ਕੰਮ ਚਲਾਉਣ ਵਾਸਤੇ ਵਧੀਆ ਬੱਕਰੇ ਭਾਅ ਸਿਰ ਮਿਲ ਜਾਣਗੇ। ਤੇ ਬੱਕਰੇ ਬੱਚੇ ਕੋਈ ਹੋਰ ਵੀ ਹੈਗੇ ਬਾਈ ਇਹਦੇ?
ਹਾਂਜੀ ਹਾਂ।
ਦਿਖਾਇਓ ਵੀ।